ਸਵਰਾਜ ਸੱਤ ਸੌ ਚੌਵੀ
ਸੱਤ ਸੌ ਚੌਵੀ ਐਫ ਈ ਦੋ ਹਜ਼ਾਰ ਤਿੰਨ ਮਾਡਲ ਜੀ।
ਹਾਂਜੀ।
ਪੰਜਾਬ ਨੰਬਰ ਟਰੈਕਟਰ ਆ ਵੀਰੇ।
ਹਾਂਜੀ।
ਚਿੱਪ ਵਾਲੀ ਕਾਪੀ ਆ।
ਠੀਕ ਆ ਜੀ।
ਰੀਜਨਲ ਛੇ ਚ ਦੀ, ਬਾਹਰ ਪੰਪ ਆ।
ਠੀਕ ਹੈ। ਡਿਮਾਂਡ ਜੀ ਇਹਦੀ ਕਿੰਨੀ ਆ?
ਡਿਮਾਂਡ ਹੈਗੀ ਆ ਇੱਕ ਲੱਖ ਤੇ ਅਠਾਈ ਹਜ਼ਾਰ ਰੁਪਏ ਇਦਾਂ ਹੀ। ਆਗੇ ਲਾਸਟ ਬਾਈ ਜੀ ਦਸ ਹਜ਼ਾਰ ਦਾ ਮਾਨ ਕਰ ਦਾਂਗੇ ਰੇਟ।
ਠੀਕ ਹੈ।
ਹਾਂਜੀ।
ਡੀ I ਸੱਤ ਸੌ ਪੰਤਾਲੀ ਵਾਲਾ।
ਹਾਂਜੀ, ਸੋਨਾਲੀਕਾ ਸੱਤ ਸੌ ਪੰਤਾਲੀ, ਪੰਜਾਬ ਨੰਬਰ ਟਰੈਕਟਰ ਹੈ।
ਸੈਂਟਰ ਗੇਅਰ ਚ।
ਸੈਂਟਰ ਗੇਅਰ ਆ, ਸਿੰਗਲ ਕਲੱਚ ਆ।
ਡਿਮਾਂਡ ਇਹਦੀ ਜੀ?
ਇਹਦੀ ਡਿਮਾਂਡ ਵੀਰੇ ਡੇਢ ਲੱਖ ਰੁਪਈਆ।
ਠੀਕ ਹੈ ਜੀ।
ਬਾਕੀ ਅਰਮਾਨ ਤਾਂ ਨਹੀਂ ਚ ਵੀ ਕਰਨਾ। ਸਵਰਾਜ ਸੱਤ ਸੌ ਚੁਤਾਲੀ, ਚਾਰ ਮਾਡਲ ਆ ਜੀ, ਦੋ ਹਜ਼ਾਰ ਚਾਰ ਮਾਡਲ, ਪੰਜਾਬ ਨੰਬਰ ਟਰੈਕਟਰ।
ਠੀਕ ਹੈ ਜੀ।
ਇੰਜਨ ਗੇਅਰ ਦਾ ਬਹੁਤ ਚੰਗਾ।
ਹਾਂਜੀ।
ਸ਼ੋਸ਼ਾ ਸਾਰੀ ਰੀਜਨਲ ਆ।
ਹਾਂਜੀ, ਸਤਿ ਸ੍ਰੀ ਅਕਾਲ ਬਾਈ ਜੀ ਸਾਰੇ ਦੋਸਤਾਂ ਮੇਰਾ ਨੂੰ। ਆਪਾਂ ਪਹੁੰਚਿਆ Moga Tractor Mandi ਤੇ, ਜੋ ਕਿ ਹਰ ਐਤਵਾਰ ਮੰਡੀ ਲੱਗਦੀ ਆ। ਜੰਟੇ ਬਾਈ ਨਾਲ ਕਰਦੇ ਆ ਗੱਲਬਾਤ, ਕਿੰਨੇ ਕੁ ਟਰੈਕਟਰ ਨੇ? ਸਤਿ ਸ਼੍ਰੀ ਅਕਾਲ ਜੀ।
ਬਹੁਤ ਵਧੀਆ ਵੀਰ ਜੀ, ਤੁਸੀਂ ਸੁਣਾਓ ਆਪਣੇ ਠੀਕ ਨੇ?
ਠਾਕ ਜੀ।
ਵਧੀਆ ਵੀਰ ਜੀ।
ਕਿੰਨੇ ਕੁ ਟਰੈਕਟਰ ਹੈ ਜੀ ਆਪਣੇ?
ਅੱਜ ਤਿੰਨ ਟਰੈਕਟਰ ਆ ਮੰਡੀ ਦੇ ਵੀਰੇ।
ਠੀਕ ਆ ਜੀ।
ਦੋ ਘਰੇ ਆ, ਪੰਜ ਟਰੈਕਟਰ ਟੋਟਲ ਆਪਣੇ।
ਠੀਕ ਆ। ਪਿੰਡ ਕਿਹੜਾ ਜੀ?
ਪਿੰਡ ਲਵਾਰਾ ਵੀਰੇ, ਅੰਮ੍ਰਿਤਸਰ ਰੋਡ ਤੇ, ਤਿੰਨ ਇੱਥੋਂ ਤਿੰਨ ਚਾਰ ਕਿਲੋਮੀਟਰ ਤੇ ਹੀ।
ਠੀਕ ਆ ਜੀ। ਟਰੈਕਟਰ ਬਾਰੇ ਗੱਲਬਾਤ ਕਰਦੇ ਆ ਜੀ। ਸਵਰਾਜ ਸੱਤ ਸੌ ਚੌਵੀ
ਸੱਤ ਸੌ ਚੌਵੀ ਐਫ ਈ ਦੋ ਹਜ਼ਾਰ ਤਿੰਨ ਮਾਡਲ ਜੀ।
ਹਾਂਜੀ।
ਪੰਜਾਬ ਨੰਬਰ ਟਰੈਕਟਰ ਆ ਵੀਰੇ।
ਹਾਂਜੀ।
ਚਿੱਪ ਵਾਲੀ ਕਾਪੀ ਆ।
ਠੀਕ ਆ ਜੀ।
ਰੀਜਨਲ ਛੇ ਚ ਦੀ, ਬਾਹਰ ਪੰਪ ਆ।
ਠੀਕ ਆ ਜੀ। ਛੇ ਚਰੀ ਰੀਜਨਲ ਹੀ ਹੈ ਇਹ?
ਹਾਂਜੀ।
ਬਾਹਰ ਪੰਪ ਵਾਲਾ।
ਬਾਹਰ ਪੰਪ ਵਾਲਾ ਹੈ।
ਟਾਇਰਾਂ ਦੀ ਕੰਡੀਸ਼ਨ ਜੀ?
ਟਾਇਰ ਬੈਕ ਤਾਂ ਹੈਗੇ ਚਾਲੀ ਕੁ ਪੈਸੇ।
ਠੀਕ ਆ ਜੀ।
ਮੂਹਰਲੇ ਹੈਗੇ ਸੱਠ ਸੱਤਰ ਪੈਸੇ।
ਤੇਰਾਂ ਵਾਲੀ ਆ ਬਾਈਕ ਵਾਲੀ?
ਹਾਂਜੀ।
ਠੀਕ ਆ ਜੀ।
ਬਾਕੀ ਇੰਜਨ ਗੇਅਰ ਦਾ ਚੰਗਾ ਟਰੈਕਟਰ ਚਲਾਵੇ ਦਾ ਸਾਫ।
ਡੀਲੈਕਸ ਮਾਡਲ ਚ ਆ ਜਾਂਦਾ?
ਹਾਂ, ਡੀਲੈਕਸ ਵਾਲਾ।
ਠੀਕ ਹੈ ਜੀ। ਸਾਫ ਸੁਥਰਾ ਪਿਆ ਟਰੈਕਟਰ।
ਬਾਕੀ ਜਿੰਨਾ ਕੁ ਹੈਗਾ ਸਾਫ ਆ ਟਰੈਕਟਰ।
ਬੰਪਰ
ਸੈਲਫ ਨਵੀਂ ਲੱਗੀ ਹੋਈ ਆ ਜਮਾਂ।
ਠੀਕ ਹੈ ਜੀ। ਬੰਪਰ ਤੇ ਡੰਡਾ ਵੀ ਮਿਲ ਜੂਗਾ ਤੇ?
ਬੰਪਰ ਵੀਰੇ ਹਜੇ ਉਹ ਗੱਲ ਮਿਲਿਆ ਨਹੀਂ ਸੀਗਾ ਕੱਲ, ਇੱਕ ਟਰੈਕਟਰ ਕੱਲ ਹੀ ਆਇਆ ਸਾਡੇ ਕੋਲੇ।
ਠੀਕ ਹੈ ਜੀ।
ਮਤਲਬ ਜੇ ਅੱਜ ਠੀਕ ਆ ਸੇਲ ਹੋ ਗਿਆ, ਨਹੀਂ ਫਿਰ ਜਾ ਕੇ ਬੰਪਰ ਤੇ ਛਤਰੀ ਤੇ ਲਾਵਾਂਗੇ। ਟਰੈਕਟਰ ਸੋਹਣਾ ਲੱਗਣ ਲੱਗ ਗਿਆ।
ਲੱਗ ਜੂਗਾ ਛਤਰੀ ਤੇ?
ਹਾਂਜੀ ਹਾਂ, ਲਾਵਾਂ।
ਤਿੰਨ ਮਾਡਲ ਆ। ਡਿਮਾਂਡ ਜੀ ਇਹਦੀ ਕਿੰਨੀ ਆ?
ਡਿਮਾਂਡ ਹੈਗੀ ਆ ਇੱਕ ਲੱਖ ਤੇ ਅਠਾਈ ਹਜ਼ਾਰ ਰੁਪਏ ਇਦਾਂ ਹੀ।
ਠੀਕ ਹੈ ਜੀ, ਬਿਨਾ ਛਤਰੀ ਤੇ ਬੰਪਰ।
ਫਿਰ ਬੰਪਰ ਤੋਂ, ਹਾਂਜੀ। ਤੇ ਥੋੜਾ ਬਹੁਤਾ ਵੀਰੇ ਫਰਕ ਪਊ, ਜਿੰਨੇ ਕੁ ਲਾਉਣੇ ਆ ਫਿਰ ਉਨੇ ਕੁ ਹਨਾ ਫਰਕ ਪੈ ਜਾਂਦਾ।
ਉਹ ਲੱਗ ਜੂ ਫਿਰ ਰੇਟ ਵੱਧ ਜੂ? ਠੀਕ ਹੈ ਜੀ। ਫਿਰ ਹੁਣ ਐਂ ਕਿੰਨੇ ਕੁ ਦਾ ਮਿਲ ਜੂ ਕੋਈ ਜੈਸ ਨੂੰ?
ਟਰੈਕਟਰ ਦੇ ਦਾਂਗੇ ਲਾਸਟ ਬਾਈ ਜੀ ਦਸ ਹਜ਼ਾਰ ਦਾ ਮਾਨ ਕਰ ਦਾਂਗੇ ਰੇਟ।
ਠੀਕ ਹੈ ਜੀ।
ਹਾਂਜੀ ਵੀਰੇ।
ਅੱਗੇ ਆ ਗਿਆ ਜੀ ਸਵਰਾਜ।
ਸਵਰਾਜ ਸੱਤ ਸੌ ਚੁਤਾਲੀ,
ਜੀ।
ਚਾਰ ਮਾਡਲ ਆ ਜੀ, ਦੋ ਹਜ਼ਾਰ ਚਾਰ ਮਾਡਲ, ਪੰਜਾਬ ਨੰਬਰ ਟਰੈਕਟਰ।
ਠੀਕ ਹੈ ਜੀ।
ਇੰਜਨ ਗੇਅਰ ਦਾ ਬਹੁਤ ਚੰਗਾ।
ਹਾਂਜੀ।
ਸ਼ੋਸ਼ਾ ਸਾਰੀ ਰੀਜਨਲ ਆ।
ਠੀਕ ਹੈ।
ਪੂਰੇ ਹਿੱਸੇ ਤੇ ਲੱਗਾ ਹੋਇਆ ਰੰਗ।
ਠੀਕ ਹੈ ਜੀ। ਡੀਲਕਸ ਚ ਆ ਗਿਆ ਜੀ।
ਹਾਂਜੀ ਵੀਰੇ।
ਹਾਂਡੀ ਵਾਲਾ ਪੰਜਾਬ ਦਾ ਨੰਬਰ ਹੀ ਰਹੂ ਜੀ?
ਪੰਜਾਬ ਵੀਰੇ ਨੰਬਰ ਆ। ਟਾਇਰ ਟੂ ਟਰੈਕਟਰ ਤੇ ਬਹੁਤ ਸੋਹਣੇ ਪਏ ਆ। ਮੂਹਰਲੇ ਟਾਇਰ ਤਾਂ ਨਵੇਂ ਆ ਗਏ ਆ, ਮਗਰਲੇ ਵੀ ਸੱਤਰ ਕੁ ਪਏ ਹੈਗੇ ਆ ਹਨਾ।
ਠੀਕ ਹੈ ਜੀ।
ਗੁੱਡੀਅਰ ਦੇ ਮੂਹਰਲੇ ਰਿਲਾਇੰਸ ਵਾਲੇ ਆ, ਛੇ ਪੰਜਾਹ ਵਾਲੇ ਪਾਏ ਹੋਏ ਆ।
ਛੇ ਚਰੀ ਜਾਂ ਇੱਕੀ ਜੀ?
ਛੇ ਚਰੀ ਵੀਰੇ ਟਰੈਕਟਰ।
ਠੀਕ ਹੈ ਜੀ। ਛੇ ਚਰੀ ਚ ਆ ਗਿਆ, ਪੰਜਾਬ ਦਾ ਨੰਬਰ ਆ ਗਿਆ ਜੀ। ਉਹ ਵਗੈਰਾ ਰੀਜਨਲ ਹੀ ਹੈ?
ਹਾਂ, ਸ਼ੋ ਜਰਾ ਰੀਜਨਲ।
ਠੀਕ ਹੈ ਜੀ।
ਡਿਮਾਂਡ ਇਹਦੀ ਜੀ?
ਡਿਮਾਂਡ ਵੀਰੇ ਢਾਈ ਲੱਖ ਰੁਪਈਆ ਜੀ।
ਢਾਈ ਲੱਖ ਡਿਮਾਂਡ।
ਹਾਂਜੀ।
ਕਿੰਨੇ ਕੁ ਤੱਕ ਬਣੂਗੀ ਇਹ?
ਮੌਕੇ ਤੇ ਦਸ ਹਜ਼ਾਰ ਦਾ ਮਾਣੇ ਚੋਂ ਵੀ ਕਰ ਦਾਂਗੇ।
ਦਸ ਹਜ਼ਾਰ ਦਾ ਮਾਨ?
ਹਾਂਜੀ, ਕਰ ਦਾਂਗੇ।
ਠੀਕ ਆ ਜੀ। ਅੱਗੇ ਆ ਗਿਆ ਜੀ।
ਚਲਾਵਾ ਬਹੁਤ ਸੋਹਣਾ ਟਰੈਕਟਰ।
D I ਸੱਤ ਸੌ ਪੰਤਾਲੀ ਵਾਲਾ।
ਹਾਂਜੀ, ਸੋਨਾਲੀਕਾ ਸੱਤ ਸੌ ਪੰਤਾਲੀ, ਪੰਜਾਬ ਨੰਬਰ ਟਰੈਕਟਰ ਹੈ ਜੀ।
ਸੈਂਟਰ ਗੇਅਰ ਚ?
ਸੈਂਟਰ ਗੇਅਰ ਆ, ਸਿੰਗਲ ਕਲੱਚ ਆ ਵੀਰੇ।
Single clutch.
ਹਾਂਜੀ, ਕਲੱਚ ਸਿੰਗਲ ਆ ਇਹ।
ਠੀਕ ਆ ਜੀ।
ਬਾਕੀ ਟਰੈਕਟਰ ਇੰਜਨ ਗੇਅਰ ਦਾ ਬਹੁਤ ਚੰਗਾ।
ਹਾਂਜੀ।
ਬਾਡੀ ਲਾਈਨ ਦੀ ਸਫਾਈ ਦੇਖ ਲੈ, ਪੂਰਾ ਚੰਗਾ ਟਰੈਕਟਰ ਪਿਆ।
ਸੁੱਕਾ ਪਿਆ ਜਮਾਂ।
ਹਾਂ ਵੀਰੇ।
ਕਿੰਨੇ ਮਾਡਲ ਹੈ ਜੀ ਇਹ?
ਮਾਡਲ ਦੋ ਹਜ਼ਾਰ ਤਿੰਨ ਆ ਜੀ।
ਤਿੰਨ ਮਾਡਲ ਆ। ਮਗਰਾਟ ਵਗੈਰਾ ਜੀ?
ਗਾਰਡ ਮੂਡ ਨਾਲ ਦਾ ਹੀ ਆ ਹਲੇ ਤਾਂ।
ਠੀਕ ਆ ਜੀ।
ਹਾਂਜੀ ਵੀਰ।
ਤੇ ਟਾਇਰਾਂ ਦੀ ਕੰਡੀਸ਼ਨ?
ਟਾਇਰ ਬੈਕ ਤਾਂ ਚਾਲੀ ਕੁ ਪੈਸੇ ਆ।
ਹਾਂਜੀ।
ਮੂਹਰਲੇ ਅੱਧੇ ਗਿਣ ਲਓ ਜੀ।
ਠੀਕ ਹੈ ਜੀ, ਫਰੰਟ ਵਾਲੇ ਅੱਧੇ ਟਾਇਰ।
ਹਾਂਜੀ, ਮਗਰਲੇ ਪੋਲੋ ਦੇ, ਮੂਹਰਲੇ ਗੁੱਡੀਅਰ ਚ।
ਠੀਕ ਹੈ ਜੀ।
ਇੰਜਨ ਗੇਅਰ ਚੰਗੇ ਆ ਟਰੈਕਟਰ।
ਕਾਪੀ ਕਾਗਜ਼ਾਂ ਦੇ ਟਰੈਕਟਰ?
ਪੰਜਾਬ ਨੰਬਰ ਵੀਰੇ ਹੁੰਦੇ ਟਰੈਕਟਰ ਆਪਣੇ ਕੋਲ ਜ਼ਿਆਦਾ।
ਠੀਕ ਹੈ ਜੀ।
ਹਾਂਜੀ।
ਡਿਮਾਂਡ ਇਹਦੀ ਜੀ?
ਇਹਦੀ ਡਿਮਾਂਡ ਵੀਰੇ ਡੇਢ ਲੱਖ ਰੁਪਈਆ।
ਠੀਕ ਹੈ ਜੀ।
ਬਾਕੀ ਯਾਰ ਮਾਨ ਤਾਂ ਨਹੀਂ ਚ ਵੀ ਕਰਨਾ।
ਦਸ ਦਸ ਹਜ਼ਾਰ ਹੋ।
ਹਾਂ, ਦਸ ਦਸ ਹੋ ਜੂ। ਇਹ ਟਰੈਕਟਰ ਰੇਟ ਛੋਟੇ ਵਾਲੇ ਆ ਨਾ।
ਠੀਕ ਹੈ ਜੀ।
ਕੋਈ ਬਾਹਲੇ ਵੱਡੇ ਰੇਟ ਵਾਲੇ ਨਹੀਂ।
ਬਿਨਾਂ ਲੋਨ ਵਾਲੇ ਆ?
ਹਾਂ, ਬਿਨਾਂ ਲੋਨ ਤੋਂ ਕੈਸ਼ ਵਾਲੇ ਆ ਵੀਰੇ।
ਸਸਤੇ ਟਰੈਕਟਰ।
ਹਾਂਜੀ ਵੀਰ ਜੀ।
ਠੀਕ ਹੈ ਜੀ।
ਬਾਕੀ ਇੰਜਨ ਗੇਅਰ ਦੇ ਚੰਗੇ ਹੋਣਗੇ, ਪੰਜਾਬ ਨੰਬਰ ਟਰੈਕਟਰ ਹੋਣਗੇ।
ਹਾਂਜੀ।
ਤੇ ਦੋ ਟਰੈਕਟਰ ਆਪਣੇ ਕੋਲ ਘਰੇ ਵੀ ਖੜੇ ਆ।
ਠੀਕ ਹੈ ਜੀ।
ਸੋਨਾਲੀਕਾ ਸੱਠ ਵਾਲਾ, ਪਾਵਰ ਸਟੀਅਰਿੰਗ, ਤੇਲ ਬ੍ਰੇਕ ਆ।
ਹਾਂਜੀ।
ਉਹਦੇ ਟਾਇਰ ਬੈਕ ਹੈਗੇ ਚਾਲੀ ਕੁ ਪੈਸੇ, ਮੂਹਰਲੇ ਸੱਤਰ ਕੁ ਪੈਸੇ ਆ।
ਉਹ ਮਾਡਲ ਕਿੰਨੇ ਰਹੂ ਜੀ?
ਦੋ ਹਜ਼ਾਰ ਛੇ ਮਾਡਲ ਆ ਵੀਰੇ।
ਹਾਂਜੀ।
ਪੰਜਾਬ ਨੰਬਰ ਟਰੈਕਟਰ ਆ। ਉਹਦੀ ਡਿਮਾਂਡ ਹੈਗੀ ਆ ਦੋ ਲੱਖ ਸੱਠ ਹਜ਼ਾਰ ਰੁਪਏ।
ਠੀਕ ਹੈ ਜੀ।
ਇੱਕ ਪੈਂਹਠ ਖੜਾ ਆਪਣੇ ਕੋਲ, ਦੋ ਸੌ ਪੈਂਹਠ ਮਹਿੰਦਰਾ।
ਠੀਕ ਹੈ।
ਬੈਕ ਟਾਇਰ ਸੱਤਰ ਕੁ ਪੈਸੇ ਆ, ਰਬੜ ਵਾਲੇ ਪੱਕੀ ਚ, ਮੂਹਰਲੇ ਐਮਆਰਐਫ ਦੇ। ਉਹ ਟਰੈਕਟਰ ਦੇ ਦਾਂਗੇ ਆਪਾਂ ਇੱਕ ਤੀਹ ਦੀ ਰੇਂਜ ਚ।
ਇੱਕ ਛਿਆਨਵੇਂ ਮਾਡਲ।
ਅਠਾਨਵੇਂ ਮਾਡਲ। ਪੰਜਾਬ ਨੰਬਰ।
ਠੀਕ ਹੈ ਜੀ। ਪੁਰਾਣਾ ਟਰੈਕਟਰ ਬਈ ਸਾਰਿਆਂ ਨਾਲ ਕੱਟ ਲਓ?
ਹਾਂਜੀ ਹਾਂ ਵੀ, ਜਿਹੜਾ ਮਰਜ਼ੀ ਹੋਵੇ, ਕੋਈ ਚੱਕਰ ਨਹੀਂ ਵੀਰੇ।
ਕੰਟੈਕਟ ਨੰਬਰ ਆਪਣਾ ਜੀ?
ਪਚਾਨਵੇਂ ਜ਼ੀਰੋ ਇੱਕ ਤਿੰਨ ਛਪੰਜਾ ਤਿੰਨ ਸੌ ਇੱਕ।
ਠੀਕ ਹੈ ਜੀ।
ਪਚਾਨਵੇਂ ਜ਼ੀਰੋ ਇੱਕ ਤਿੰਨ ਛਪੰਜਾ ਤਿੰਨ ਸੌ ਇੱਕ।
ਠੀਕ ਹੈ ਜੀ।
ਪਿੰਡ ਆਪਣਾ ਲਵਾਰਾ, ਬਾਬੇ ਦਾਮੂ ਸ਼ਾਹ ਵਾਲਾ।
ਠੀਕ ਹੈ ਜੀ।
ਹਾਂਜੀ ਜੀ।
ਸਕਰੀਨ ਤੇ ਬਈ ਬਾਈ ਦਾ ਨੰਬਰ ਚੱਲ ਰਿਹਾ, ਕੋਈ ਵੀ ਟਰੈਕਟਰ ਖਰੀਦਣਾ ਕੰਟੈਕਟ ਕਰ ਲਿਓ। ਵੀਡੀਓ ਵਧੀਆ ਲੱਗੀ, ਲਾਈਕ ਕਮੈਂਟ ਸ਼ੇਅਰ ਕਰਕੇ ਜਰੂਰ ਦੱਸਿਓ। ਮਿਲਦੇ ਹਾਂ ਨਵੀਂ ਵੀਡੀਓ ਨਾਲ, ਧੰਨਵਾਦ।